ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਬਣਾਵਾਂਗੇ ਆਲੂ ਤੇ ਮਟਰ ਵਾਲੇ ਨਮਕੀਨ ਚੌਲ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਨਮਕੀਨ ਚੌਲ ਬਣਾਉਣ ਲਈ ਆਪਾਂ ਨੇ ਇੱਕ ਛੋਟਾ ਬਾਉਲ ਚੌਲਾਂ ਦਾ ਲਿਆ ਤੇ ਇੱਕ ਛੋਟੀ ਕੌਲੀ ਆਪਾਂ ਨੇ ਮਟਰਾਂ ਦੀ ਲਈ ਹੈ ਤੇ ਥੋੜਾ ਜਿਹਾ ਹਰਾ ਧਨੀਆ ਲਿਆ ਆਪਾਂ ਨੇ ਤੇ ਦੋ ਆਲੂਆਂ ਨੂੰ ਆਪਾਂ ਨੇ ਕੱਟ ਕਰ ਲਿਆ ਤੇ ਤਿੰਨ ਪਿਆਜ਼, ਲਸਣ ਤੇ ਮਿਰਚਾਂ ਲਈਆਂ, ਇਹਨਾਂ ਨੂੰ ਆਪਾਂ ਚੌਪ ਕਰਾਂਗੇ। ਤੇ ਹੁਣ ਆਪਾਂ ਮਸਾਲਿਆਂ ਨੂੰ ਇੱਕ ਕੌਲੀ ਵਿੱਚ ਕੱਢ ਕੇ ਰੱਖ ਲੈਂਦੇ ਆ। 1.5 ਸਪੂਨ ਆਪਾਂ ਨੇ ਨਮਕ ਲਿਆ ਤੇ ਅੱਧਾ ਚਮਚ ਆਪਾਂ ਨੇ ਲਾਲ ਮਿਰਚ ਲਈ ਆ ਤੇ ਅੱਧਾ ਚਮਚ ਹੀ ਆਪਾਂ ਨੇ ਹਲਦੀ ਦਾ ਲਿਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰਾਂਗੇ। ਤੇ ਹੁਣ ਆਪਾਂ ਨੇ ਕੁੱਕਰ ਨੂੰ ਗੈਸ ਤੇ ਰੱਖ ਲਿਆ ਤੇ ਇਹਦੇ ਵਿੱਚ ਆਪਾਂ 2 ਬੜੇ ਚਮਚ ਦੇਸੀ ਘਿਓ ਦੇ ਐਡ ਕਰਾਂਗੇ ਤੇ ਘਿਓ ਨੂੰ ਆਪਾਂ ਮੈਲਟ ਹੋਣ ਦੇਵਾਂਗੇ। ਤੇ ਘਿਓ ਆਪਣਾ ਮੈਲਟ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ 2 ਲੌਂਗ ਐਡ ਕਰਾਂਗੇ ਤੇ ਇੱਕ ਚਮਚ ਆਪਾਂ ਇਹਦੇ ਵਿੱਚ ਜੀਰੇ ਦਾ ਐਡ ਕਰਾਂਗੇ ਤੇ ਨਾਲ ਹੀ ਆਪਾਂ ਨੇ ਜਿਹੜੇ ਪਿਆਜ਼, ਹਰੀਆਂ ਮਿਰਚਾਂ ਤੇ ਲਸਣ ਨੂੰ ਆਪਾਂ ਨੇ ਚੌਪ ਕਰਕੇ ਰੱਖਿਆ ਸੀ, ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਤੇ ਇਸ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਲਾਈਟ ਬਰਾਊਨ ਹੋਣ ਤੱਕ। ਤੇ ਮਸਾਲਾ ਹੁਣ ਆਪਣਾ ਚੰਗੀ ਤਰ੍ਹਾਂ ਭੁੰਨ ਚੁੱਕਿਆ ਹੈ ਤੇ ਲਾਈਟ ਬਰਾਊਨ ਹੋ ਗਿਆ। ਤੇ ਹੁਣ ਜਿਹੜੇ ਆਪਾਂ ਨੇ ਮਸਾਲੇ ਰੱਖੇ ਸੀ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਕੇ ਤੇ ਇਹਨੂੰ ਆਪਾਂ 1 ਮਿੰਟ ਲਈ ਪਕਾਵਾਂਗੇ। ਤੇ ਹੁਣ ਆਪਾਂ ਕੱਟੇ ਹੋਏ ਆਲੂਆਂ ਨੂੰ ਵੀ ਮਸਾਲੇ ਵਿੱਚ ਐਡ ਕਰਾਂਗੇ ਤੇ ਨਾਲ ਹੀ ਆਪਾਂ ਮਟਰਾਂ ਨੂੰ ਐਡ ਕਰਕੇ ਤੇ ਇਹਨਾਂ ਨੂੰ ਆਪਾਂ ਥੋੜੀ ਦੇਰ ਲਈ ਪਕਾਵਾਂਗੇ। ਤੇ ਆਲੂ ਤੇ ਮਟਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਢੱਕ ਕੇ 5 ਮਿੰਟ ਲਈ ਪਕਾ ਲਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਚੌਲ ਐਡ ਕਰਾਂਗੇ ਤੇ ਚੌਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਿਆ ਸੀ ਤੇ ਹੁਣ ਆਪਾਂ ਇਹਨਾਂ ਵਿੱਚ ਐਡ ਕਰਕੇ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਵਾਂਗੇ।
ਤੇ ਹੁਣ ਜਿਹੜੇ ਬਾਉਲ ਨਾਲ ਆਪਾਂ ਨੇ ਮੈਜ਼ਰ ਕਰਕੇ ਚੌਲ ਲਏ ਸੀ, ਉਸੇ ਬਾਉਲ ਨਾਲ ਮੈਜ਼ਰ ਕਰਕੇ ਆਪਾਂ ਨੇ 2 ਬਾਉਲ ਪਾਣੀ ਦੇ ਲਏ ਆ ਤੇ ਪਾਣੀ ਨੂੰ ਆਪਾਂ ਇਹਨਾਂ ਵਿੱਚ ਐਡ ਕਰਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਆਪਾਂ ਚੌਲਾਂ ਨੂੰ 2 ਵਿਸਲਾਂ ਲਵਾ ਲੈਣੀ ਹੈ ਤੇ ਇਹਨੂੰ ਆਪਾਂ ਨੇ ਹਾਈ ਫਲੇਮ ਤੇ ਹੀ ਰੱਖਣਾ ਤੇ 2 ਵਿਸਲ ਆਉਣ ਤੋਂ ਬਾਅਦ ਆਪਾਂ ਨੇ ਫਲੇਮ ਨੂੰ ਬੰਦ ਕਰ ਦੇਣਾ, ਪਰ ਆਪਾਂ ਨੇ ਜਿਹੜਾ ਢੱਕਣ ਹੈ ਉਹ ਨਹੀਂ ਖੋਲ੍ਹਣਾ, ਉਹਨੂੰ ਆਪਾਂ ਨੇ ਥੋੜ੍ਹੀ ਦੇਰ ਲਈ ਬੰਦ ਹੀ ਰੱਖਣਾ। ਤੇ ਇੰਨਾ ਆਪਾਂ ਆਪਣੀ ਦਹੀਂ ਜਿਹੜੀ ਹੈ ਉਹ ਤਿਆਰ ਕਰ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਦਹੀਂ ਲਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਂਟ ਲੈਂਦੇ ਹਾਂ ਤਾਂ ਕਿ ਇਹਦੇ ਵਿੱਚ ਜਿਹੜੀ ਕੋਈ ਵੀ ਲੰਪਸ ਨਾ ਰਵੇ। ਤੇ ਆਪਣੀ ਦਹੀਂ ਜਿਹੜੀ ਹੈ ਉਹ ਥੋੜ੍ਹੀ ਗਾੜ੍ਹੀ ਸੀ, ਇਸ ਕਰਕੇ ਆਪਾਂ ਨੇ ਇਹਦੇ ਵਿੱਚ ਦੁੱਧ ਐਡ ਕਰਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਂਟ ਲਵਾਂਗੇ। ਤੇ ਹੁਣ ਦਹੀਂ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਐਡ ਕਰਾਂਗੇ ਤੇ ਨਮਕ ਆਪਾਂ ਨੇ ਥੋੜ੍ਹਾ ਹੀ ਐਡ ਕਰਿਆ ਕਿਉਂਕਿ ਆਪਾਂ ਨੇ ਚੌਲਾਂ ਵਿੱਚ ਵੀ ਨਮਕ ਐਡ ਕਰਿਆ ਹੋਇਆ। ਤੇ ਨਮਕ ਐਡ ਕਰਨ ਤੋਂ ਬਾਅਦ ਅੱਧਾ ਚਮਚ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਐਡ ਕਰਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰਾ ਧਨੀਆ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਦਹੀਂ ਨਾਲ। ਤੇ ਚੌਲਾਂ ਨਾਲ ਸਰਵ ਕਰਨ ਲਈ ਦਹੀਂ ਵੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਆ। ਤੇ ਇੱਧਰ ਆਪਣੇ ਚੌਲ ਵੀ ਬਣ ਕੇ ਰੈਡੀ ਹੋ ਚੁੱਕੇ ਆ ਤੇ ਫਲੇਮ ਨੂੰ ਆਪਾਂ ਨੇ ਬੰਦ ਕਰਤਾ ਸੀ ਤੇ ਇਹਨੂੰ ਆਪਾਂ ਨੇ ਬੰਦ ਹੀ ਰੱਖਿਆ ਹੋਇਆ ਸੀ ਕੁੱਕਰ ਨੂੰ। ਤੇ ਹੁਣ ਆਪਾਂ ਨੇ ਇਹਨਾਂ ਨੂੰ ਥੋੜ੍ਹੀ ਦੇਰ ਲਈ ਢੱਕ ਕੇ, ਅੱਧਾ ਢੱਕਣ ਢੱਕ ਕੇ ਆਪਾਂ ਨੇ ਇਹਨਾਂ ਨੂੰ ਛੱਡ ਦੇਣਾ ਤੇ ਉਹ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਤੇ ਦੇਖੋ ਜੀ, ਹੁਣ ਆਪਣੇ ਨਮਕੀਨ ਚੌਲ ਇੱਕਦਮ ਬਣ ਕੇ ਰੈਡੀ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਸਰਵ। ਤੇ ਗਰਮਾ ਗਰਮ ਨਮਕੀਨ ਚੌਲ ਆਪਾਂ ਪਲੇਟ ਵਿੱਚ ਸਰਵ ਕਰਾਂਗੇ।
ਤੇ ਦੇਖੋ ਜੀ, ਇੱਕਦਮ ਗਰਮਾ ਗਰਮ ਨਮਕੀਨ ਚੌਲ ਆਪਣੇ ਬਣ ਕੇ ਰੈਡੀ ਹੋ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਨੇ ਦਹੀਂ ਨਾਲ ਸਰਵ ਕਰਿਆ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।